ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hanne Hanne Patshahi, ਕਾਂਡ 20ਵਾਂ। ਮਤਾਬ ਸਿੰਘ ਹੈ ਸੂਰੋ ਪੂਰੋ, ਨਾਮ ਸੁਨਤ ਹੋਏ ਦੁਸ਼ਮਣ ਦੂਰੋ। ਦੇਖ ਲੈ ਫਿਰ, ਬਚਨਾਂ ਦਾ ਪੱਕਾ ਰਹੀਂ। ਦੋ ਭੁਝੰਗੀ ਖੇਡਦੇ ਹੋਏ ਆਪਸ ਵਿੱਚ ਗੱਲਾਂ ਕਰ ਰਹੇ ਹਨ। ਲੈ, ਉਹ ਸੂਰਬੀਰ ਹੀ ਕਾਹਦਾ ਜਿਹੜਾ ਬਚਨਾਂ ਤੋਂ ਖਿਸਕ ਜਾਏ, ਦੂਜਾ ਭੁਝੰਗੀ ਬੋਲਿਆ। ਬਸ ਫਿਰ ਤੂੰ ਤੁਰਕਾਂ ਦੇ ਸਿਰ ਲਾਹ ਕੇ ਜੂਝਦਾ ਹੋਇਆ ਸ਼ਹੀਦ ਹੋਵੀਂ ਤੇ ਮੈਂ ਤੁਰਕਾਂ ਸਿਰ ਆਪਣਾ ਸਿਰ ਲਾਵਾਂਗਾ। ਪਰ ਆਪਾਂ ਇਕੱਠੇ ਹੀ ਜੂਝਾਂਗੇ, ਮੁਖਬਰਾਂ ਚੌਧਰੀਆਂ ਦੇ ਸਿਰ ਭੰਨਾਂਗੇ। ਅਸਲ ਵਿੱਚ ਮੇਰੀ ਅਰਦਾਸ ਇਹ ਹੈ ਕਿ ਮੈਂ ਖਾਲਸੇ ਦੀ ਸੇਵਾ ਕਰਾਂ ਤੇ ਮੁਗਲਾਂ ਦੇ ਜ਼ੁਲਮਾਂ ਅੱਗੇ ਅਡੋਲ ਖਲੋ ਕੇ ਕੁੱਲ ਜਗਤ ਨੂੰ ਦੱਸਾਂ ਕਿ ਖਲੋਈਦਾ ਕਿਵੇਂ ਹੈ। ਪਰ ਸ਼ਹਾਦਤ ਆਪਾਂ ਇਕੱਠੇ ਪਾਵਾਂਗੇ। ਇਹ ਤਾਂ ਹੁਣ ਕਲਗੀਧਰ ਜੀਆਂ ਦੇ ਹੱਥ ਹੈ। ਭਾਈ ਤਾਰੂ ਸਿੰਘ ਜੀ ਦੀ ਗ੍ਰਿਫਤਾਰੀ ਦੀ ਖਬਰ ਭਾਈ ਮਤਾਬ ਸਿੰਘ ਕੋਲ ਪੁੱਜੀ। ਉਹ ਜੰਗਲ ਵਿੱਚ ਕਿਧਰੇ ਕੋਈ ਮੋਰਚਾ ਫਤਿਹ ਕਰਨ ਮਗਰੋਂ ਘੜੀ ਵਿਸ਼ਰਾਮ ਕਰ ਰਹੇ ਸਨ। ਭਾਈ ਸਾਹਿਬ ਦੇ ਫੜੇ ਜਾਣ ਦੀ ਖਬਰ ਸੁਣਦਿਆਂ ਸਾਰ ਉਹ ਉੱਠੇ, ਘੋੜੇ ਨੂੰ ਥਾਪੀ ਦਿੱਤੀ ਤੇ ਬੋਲੇ, ਚੱਲ ਬਈ ਜਾਨ ਭਾਈ, ਵੇਲਾ ਆ ਗਿਆ। ਤੁਸੀਂ ਕਿੱਧਰ ਨੂੰ ਤਿਆਰਾ ਖਿੱਚ ਦਿੱਤਾ ਮਤਾਬ ਸਿੰਘ ਜੀ? ਇੱਕ ਸਿੰਘ ਨੇ ਪੁੱਛਿਆ। ਭਾਈ ਤਾਰੂ ਸਿੰਘ ਮੇਰੇ ਬਹੁਤ ਪਿਆਰੇ ਭਾਈ ਹਨ। ਅਸੀਂ ਬਚਪਨ ਇਕੱਠੇ ਖੇਡਦਿਆਂ ਬਿਤਾਇਆ ਹੈ। ਉਹਨਾਂ ਨੂੰ ਹਕੂਮਤ ਨੇ ਕੈਦ ਕਰ ਲਿਆ ਹੈ, ਭਾਈ ਮਤਾਬ ਸਿੰਘ ਬੋਲੇ। ਤੇ ਸਾਡੇ ਲਈ ਕੀ ਹੁਕਮ ਹੈ? ਭਾਈ ਤਾਰੂ ਸਿੰਘ ਜੀ ਨੂੰ ਛੁਡਵਾਉਣ ਲਈ ਕੀ ਅਸੀਂ ਲਾਹੌਰ ਤੇ ਹੱਲਾ ਬੋਲ ਰਹੇ ਹਾਂ? ਦੂਜੇ ਸਿੰਘ ਵੀ ਉੱਠਦਿਆਂ ਬੋਲੇ, ਨਹੀਂ ਨਹੀਂ, ਮੈਂ ਤਾਰੂ ਸਿੰਘ ਨੂੰ ਜਾਣਦਾ ਹਾਂ। ਉਹ ਕਦੇ ਨਹੀਂ ਚਾਹੇਗਾ ਕਿ ਉਸ ਨੂੰ ਛੁਡਵਾਇਆ ਜਾਏ। ਉਹ ਤਾਂ ਹੁਣ ਇਮਤਿਹਾਨ ਲਵੇਗਾ ਮੁਗਲਾਂ ਦੀਆਂ ਰੰਬੀਆਂ, ਆਰੀਆਂ ਤੇ ਚਰਖੜੀਆਂ ਦਾ। ਮੁਗਲਾਂ ਦੇ ਤਸੀਹਿਆਂ ਦੀ ਇੰਤਹਾ ਹੋਏਗੀ ਤੇ ਸਿੰਘ ਦਾ ਸਿਦਕ ਪਹਾੜਾਂ ਨੂੰ ਟੱਕਰ ਦੇਵੇਗਾ। ਤੇ ਫਿਰ ਤੁਸੀਂ ਕਿੱਧਰ ਨੂੰ ਚਾਲਾ ਪਾ ਰਹੇ ਹੋ? ਅਸਲ ਵਿੱਚ ਅਸੀਂ ਛੋਟੇ ਹੁੰਦਿਆਂ ਤੋਂ ਹੀ ਇੱਕ ਦੂਜੇ ਨਾਲ ਇਹ ਵਾਅਦਾ ਕੀਤਾ ਹੋਇਆ ਹੈ ਕਿ ਸ਼ਹੀਦ ਇਕੱਠੇ ਹੀ ਹੋਵਾਂਗੇ। ਸੋ ਚਰਖੜੀਆਂ ਮੈਨੂੰ ਵੀ ਆਵਾਜ਼ਾਂ ਮਾਰ ਰਹੀਆਂ ਨੇ। ਪਰ ਭਾਈ ਮਤਾਬ ਸਿੰਘ ਜੀ, ਸੂਰਮਿਆਂ ਦੇ ਸ਼ਬਦਕੋਸ਼ਾਂ ਵਿੱਚ ਪਰ ਨਹੀਂ ਹੁੰਦਾ ਖਾਲਸਾ ਜੀ। ਕਹਿੰਦਿਆਂ ਭਾਈ ਮਤਾਬ ਸਿੰਘ ਘੋੜੇ ਤੇ ਸਵਾਰ ਹੋਏ ਤੇ ਪਲਾਂ ਵਿੱਚ ਅੱਖੋਂ ਓਹਲੇ ਹੋ ਗਏ। ਮਤਾਬ ਸਿੰਘ ਤਾਂ ਤੂਫਾਨ ਸੀ, ਜਿਵੇਂ ਕਲਗੀਧਰ ਜੀਆਂ ਦੇ ਬਾਜ ਨੇ ਪੁਨਰ ਜਨਮ ਲੈ ਲਿਆ ਹੋਵੇ। ਉਸ ਦੀ ਹਿੰਮਤ ਦੇ ਚਰਚੇ ਮੁਗਲਾਂ ਦੀਆਂ ਮਹਿਫਲਾਂ ਦੇ ਰੰਗ ਫਿੱਕੇ ਕਰ ਦਿੰਦੇ ਸਨ। ਹਾਲਾਂਕਿ ਹਰਭਗਤ ਨਿਰੰਜਨੀਆਂ ਆਪਣੀ ਟੁਕੜੀ ਨਾਲ ਭਾਈ ਮਤਾਬ ਸਿੰਘ ਨੂੰ ਫੜਨ ਲਈ ਨਿਕਲਿਆ ਹੋਇਆ ਸੀ, ਪਰ ਛੋਟੀਆਂ-ਮੋਟੀਆਂ ਟੁਕੜੀਆਂ ਵਿੱਚ ਇੰਨੀ ਤਾਕਤ ਕਿੱਥੇ ਕਿ ਸਿੰਘ ਨਾਲ ਦਸਤ ਪੰਜਾ ਲੈ ਸਕਣ। ਮੁਗਲਾਂ ਦੀਆਂ 40-50 ਦੀਆਂ ਟੁਕੜੀਆਂ ਤਾਂ ਮਤਾਬ ਸਿੰਘ ਦਾ ਨਾਮ ਸੁਣ ਕੇ ਹੀ ਰਾਹ ਬਦਲ ਲਿਆ ਕਰਦੀਆਂ ਸਨ। ਕਹਿੰਦੇ ਨੇ ਕਿ ਦਲ ਪੰਥਾਂ ਵਿੱਚ ਜਦ ਸਿੰਘ ਸਵੇਰੇ ਕਮਰ ਕਸਾ ਲਾਉਂਦੇ ਤਾਂ ਨਾਲ-ਨਾਲ ਭਾਈ ਮਤਾਬ ਸਿੰਘ ਦਾ ਨਾਮ ਲੈਂਦੇ ਸਨ। ਖੌਫ ਉਸ ਸਿੰਘ ਦੇ ਕੋਲ ਦੀ ਨਹੀਂ ਲੰਘਦਾ ਸੀ ਜੋ ਭਾਈ ਮਤਾਬ ਸਿੰਘ ਦਾ ਨਾਮ ਲੈਂਦਿਆਂ ਸ਼ਸਤਰ ਸਜਾਉਂਦਾ ਸੀ।
ਮੁਖਬਰ, ਸੂਹੀਏ, ਖੂਫੀਆ ਸੈਨਿਕ ਉਸ ਇਲਾਕੇ ਵਿੱਚ ਵੜਦੇ ਨਹੀਂ ਸਨ ਜਿੱਧਰ ਭਾਈ ਮਤਾਬ ਸਿੰਘ ਦੇ ਹੋਣ ਦੀ ਖਬਰ ਮਿਲ ਜਾਂਦੀ ਸੀ। ਹਰਭਗਤ ਨਿਰੰਜਨੀਆ ਵੀ ਕਿਸੇ ਹੋਰ ਹੀ ਪਾਸੇ ਮਤਾਬ ਸਿੰਘ ਦੀ ਖੋਜ ਕਰ ਰਿਹਾ ਸੀ। ਉਸ ਨੇ ਆਪਣੀ ਜਗੀਰ ਤਾਂ ਬਚਾਉਣੀ ਸੀ, ਪਰ ਜਾਨ ਦੀ ਕੀਮਤ 'ਤੇ ਨਹੀਂ। ਜਾਨ ਹੈ ਤਾਂ ਜਗੀਰ ਹੈ। ਜੰਗਲਾਂ ਦੇ ਮਾਲਕ ਸ਼ੇਰਾਂ ਨੂੰ ਨਿਰੰਜਨੀਆ ਮੈਦਾਨਾਂ ਵਿੱਚ ਲੱਭਦਾ ਫਿਰ ਰਿਹਾ ਸੀ। ਕੌਣ ਸਿਰ ਤਲੀ 'ਤੇ ਧਰ ਕੇ ਸਿੰਘਾਂ ਦੇ ਇਲਾਕੇ ਵਿੱਚ ਵੜੇ। ਇਸ ਤਰ੍ਹਾਂ ਨਿਰੰਜਨੀਏ ਨੇ ਕਈ ਦਿਨ ਲੰਘਾ ਦਿੱਤੇ। ਇੱਧਰ ਭਾਈ ਮਤਾਬ ਸਿੰਘ ਸੋਚਦੇ ਜਾ ਰਹੇ ਸਨ ਕਿ ਜ਼ਕਰੀਏ ਦਾ ਅੰਤਲਾ ਸਮਾਂ ਆਣ ਢੁੱਕਾ ਹੈ। ਤਾਰੂ ਸਿੰਘ ਨੇ ਹੱਸਦਿਆਂ ਸਿਰ ਦੇਣਾ ਹੈ ਤੇ ਜ਼ਕਰੀਏ ਨੂੰ ਛਿੱਤਰ ਮੂਹਰੇ ਲਗਾ ਕੇ ਦਰਗਾਹ ਵਿੱਚ ਲੈ ਕੇ ਜਾਣਾ ਹੈ। ਉਸ ਦੇ ਜ਼ੁਲਮਾਂ ਦਾ ਹਿਸਾਬ ਉੱਥੇ ਹੀ ਉਸ ਤੋਂ ਲਿਆ ਜਾਵੇਗਾ। ਤਾਰੂ ਸਿੰਘ ਲਈ ਸ਼ਹੀਦੀ ਨਿਆਮਤ ਬਣ ਕੇ ਆਏਗੀ ਤੇ ਜ਼ਕਰੀਏ ਦੀ ਮੌਤ ਉਸ ਉੱਤੇ ਦੁੱਖਾਂ ਦੇ ਪਹਾੜ ਵਾਂਗ ਡਿੱਗੇਗੀ। ਕਿੰਨਾ ਫਰਕ ਹੈ ਮਰਨ ਮਰਨ ਵਿੱਚ। ਮਰਨੇ ਹੀ ਤੈ ਪਾਈਐ ਪੂਰਨ ਪਰਮਾਨੰਦ। ਇੱਕਦਮ ਭਾਈ ਮਤਾਬ ਸਿੰਘ ਦੇ ਮੂੰਹੋਂ ਬਾਬਾ ਕਬੀਰ ਜੀ ਦੇ ਬੋਲ ਨਿਕਲੇ, ਧੰਨ ਨੇ ਉਹ ਜੋ ਜੰਗ ਦੇ ਮੈਦਾਨ ਵਿੱਚ ਤੁਰਕਾਂ ਨਾਲ ਲੋਹਾ ਲੈ ਰਹੇ ਨੇ ਤੇ ਧੰਨ ਨੇ ਉਹ ਵੀ ਜਿਹੜੇ ਸ਼ਹਾਦਤਾਂ ਦੇਣ ਵੇਲੇ ਸਿਦਕਾਂ ਦੀ ਅਖੀਰ ਕਰਵਾ ਰਹੇ ਨੇ। ਧੰਨ ਨੇ ਭਾਈ ਮਨੀ ਸਿੰਘ ਜੀ, ਧੰਨ ਨੇ ਭਾਈ ਜਗਤ ਸਿੰਘ ਜੀ ਤੇ ਧੰਨ ਨੇ ਭਾਈ ਮਨੀ ਸਿੰਘ ਜੀ ਦੇ ਨਾਲ ਸ਼ਹੀਦ ਹੋਏ ਦੋਵੇਂ ਪੁੱਤਰ ਭਾਈ ਚਿੱਤਰ ਸਿੰਘ ਜੀ ਤੇ ਭਾਈ ਗੁਰਬਖਸ਼ ਸਿੰਘ ਜੀ। ਧੰਨ ਨੇ ਭਾਈ ਸ਼ਬੇਗ ਸਿੰਘ ਜੀ ਤੇ ਉਹਨਾਂ ਦਾ ਭੁਜੰਗੀ ਵੀ ਧੰਨ ਹੈ ਤੇ ਧੰਨ ਹੋ ਜਾਵੇਗਾ ਭਾਈ ਤਾਰੂ ਸਿੰਘ ਵੀ। ਭਾਈ ਮਤਾਬ ਸਿੰਘ ਸ਼ਹੀਦ ਹੋਏ ਤੇ ਸ਼ਹਾਦਤਾਂ ਦੀ ਕਤਾਰ ਵਿੱਚ ਖਲੋਤੇ ਸਿੰਘਾਂ ਨੂੰ ਨਮਨ ਕਰਦੇ ਜਾ ਰਹੇ ਸਨ। ਮੇਰੇ ਜਿਹੇ ਸਰੀਰਾਂ ਨੂੰ ਬਚਾ ਕੇ ਜੰਗਲਾਂ ਵਿੱਚ ਲੁਕੇ ਫਿਰਦੇ ਹਨ। ਕੀ ਕਮਾਈ ਹੈ ਮੇਰੀ? ਬਸ ਇਹ ਸਰੀਰ ਕੀ ਮੈਨੂੰ ਦਰਗਾਹ ਵਿੱਚ ਸ਼ਹੀਦ ਹੋਏ ਸਿੰਘਾਂ ਕੋਲ ਪਲ ਲਈ ਵੀ ਬੈਠਣ ਦਿੱਤਾ ਜਾਏਗਾ? ਕਿਉਂ ਨਾ ਮੈਂ ਵੀ ਸ਼ਹੀਦ ਹੋਵਾਂ? ਮੁਗਲਾਂ ਦੇ ਸਿਰ ਚੜ੍ਹ ਕੇ ਕੱਚੇ ਭਾਂਡੇ ਤੋਂ ਵੀ ਨਰਮ ਇਸ ਸਰੀਰ ਦਾ ਠੀਕਰਾ ਲਾਹੌਰ ਹਕੂਮਤ ਦੇ ਸਿਰ ਭੰਨਾਂ ਤੇ ਆਪਣੇ ਲਈ ਵੀ ਸ਼ਹੀਦਾਂ ਸਿੰਘਾਂ ਨਾਲ ਬੈਠਣ ਜੋਗੀ ਥਾਂ ਬਣਾਵਾਂ। ਨਾਲੇ ਸਾਡਾ ਕੌਲ ਹੈ ਤਾਰੂ ਸਿੰਘ ਨਾਲ ਕਿ ਇਕੱਠੇ ਸ਼ਹੀਦ ਹੋਵਾਂਗੇ। ਮੇਰੇ ਚੰਗੇ ਭਾਗ ਹੋਣ ਤੇ ਸਤਿਗੁਰੂ ਐਸੀ ਮਹਾਨ ਰੂਹ ਨਾਲ ਸ਼ਹੀਦ ਹੋਣ ਦਾ ਸੁਭਾਗ ਬਖਸ਼ਣ। ਦਰਗਾਹੀ ਗਿਆਂ ਨੂੰ ਬਾਬਾ ਫਤਿਹ ਸਿੰਘ ਜੀ ਪੁੱਛਣ, ਤੂੰ ਵੀ ਤਾਰੂ ਸਿੰਘ ਨਾਲ ਹੀ ਆਇਆ ਹੈ? ਤੇ ਕੋਲ ਬੁਲਾ ਕੇ ਗਲ ਨਾਲ ਲਾਉਣ। ਸ਼ਾਇਦ ਲੱਕੜ ਨਾਲ ਲੱਗ ਕੇ ਲੋਹਾ ਵੀ ਤਰ ਜਾਵੇ। ਐਸੀਆਂ ਸੋਚਾਂ ਸੋਚਦੇ ਹੋਏ ਭਾਈ ਮਤਾਬ ਸਿੰਘ ਉਧਰ ਨੂੰ ਨਿਕਲ ਗਏ ਜਿੱਧਰ ਹਰਭਗਤ ਨਿਰੰਜਨੀਆਂ ਉਹਨਾਂ ਨੂੰ ਭਾਲਦਾ ਫਿਰ ਰਿਹਾ ਸੀ। ਜੱਥੇ ਵਿੱਚੋਂ ਜਾਂਦੇ ਹੋਏ ਭਾਈ ਮਤਾਬ ਸਿੰਘ ਆਪਣੇ ਸ਼ਸਤਰ ਸਿੰਘਾਂ ਨੂੰ ਦੇ ਗਏ ਸਨ, ਕਿਉਂਕਿ ਉਹ ਚਾਹੁੰਦੇ ਸਨ ਕਿ ਉਹਨਾਂ ਨੂੰ ਵੀ ਲਾਹੌਰ ਭਾਈ ਤਾਰੂ ਸਿੰਘ ਕੋਲ ਲਿਜਾਇਆ ਜਾਵੇ। ਨਿਰੰਜਨੀਏ ਦੇ ਸਿਪਾਹੀਆਂ ਨੇ ਮਤਾਬ ਸਿੰਘ ਨੂੰ ਦੇਖਿਆ। ਸਿੰਘ ਹੱਥ ਫੜਿਆ ਟੰਬਾ ਦੇਖ ਕੇ ਕੋਈ ਕੋਲ ਨਾ ਆਵੇ, ਸਭ ਦੇ ਘੋੜੇ ਪਿਛਾਂਹ ਨੂੰ ਖਿੱਚੀ ਜਾਣ। ਭਾਈ ਸਾਹਿਬ ਨੇ ਟੰਬਾ ਦੂਰ ਸੁੱਟਦਿਆਂ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ। ਨਿਰੰਜਨੀਆ ਦੂਰ ਖਲੋਤਾ ਆਪਣੇ ਸਿਪਾਹੀਆਂ ਨੂੰ ਹਦਾਇਤਾਂ ਦੇ ਰਿਹਾ ਸੀ। ਸਿੰਘ ਦਾ ਖੌਫ ਉਸ ਦੇ ਅੰਦਰੋਂ ਹਜੇ ਗਿਆ ਨਹੀਂ ਸੀ। ਭਾਈ ਮਤਾਬ ਸਿੰਘ ਨੂੰ ਰੱਸਿਆਂ ਨਾਲ ਨੂੜ ਕੇ ਗੱਡੇ ਉੱਤੇ ਬਿਠਾ ਲਿਆ ਗਿਆ।
ਗੱਡੇ ਦੀਆਂ ਬਾਹੀਆਂ ਨਾਲ ਰੱਸੇ ਪਾ ਕੇ ਫਿਰ ਡੌਲਿਆਂ ਨੂੰ ਨੂੜਿਆ ਗਿਆ ਤਾਂ ਕਿ ਬਾਹਾਂ ਵੀ ਕੰਮ ਨਾ ਕਰਨ। ਪੱਕਾ ਕੀਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਨਾ ਰਹਿ ਗਈ ਹੋਵੇ। ਮੀਰਾਕੋਟ ਲਿਆ ਕੇ ਖਬਰੀਆਂ ਅਤੇ ਮੁਖਬਰਾਂ ਤੋਂ ਭਾਈ ਮਤਾਬ ਸਿੰਘ ਦੀ ਪਛਾਣ ਕਰਵਾਈ। ਆਪਣੇ ਪਿੰਡ ਦੇ ਸੂਹੀਆਂ ਨੂੰ ਦੇਖ ਕੇ ਭਾਈ ਮਤਾਬ ਸਿੰਘ ਹੱਸੇ ਤੇ ਬੋਲੇ, ਕਿਉਂ ਪਛਾਣ ਨਹੀਂ ਆਉਂਦੀ? ਅਸਲ ਵਿੱਚ ਤੁਸੀਂ ਮੈਨੂੰ ਕੁੱਟ ਤੋਂ ਪਛਾਣਦੇ ਹੋ। ਇਹਨਾਂ ਮੁਖਬਰਾਂ ਨੇ ਕਈ ਵਾਰ ਭਾਈ ਮਤਾਬ ਸਿੰਘ ਤੋਂ ਸੋਧਾ ਲਵਾਇਆ ਸੀ, ਸੋ ਭਾਈ ਸਾਹਿਬ ਇਹਨਾਂ ਦਾ ਮਖੌਲ ਉਡਾ ਰਹੇ ਸਨ। ਪਿੰਡ ਦੇ ਮੋਹਤਬਰਾਂ ਨੂੰ ਭਾਈ ਸਾਹਿਬ ਨੇ ਨਾ ਪਛਾਣਨ ਦਾ ਇਸ਼ਾਰਾ ਕਰ ਦਿੱਤਾ ਸੀ। ਇਹ ਸਿੰਘ ਦੀ ਦੂਰ ਦ੍ਰਿਸ਼ਟੀ ਸੀ, ਕਿਉਂਕਿ ਜਦੋਂ ਹੀ ਕਿਸੇ ਨੇ ਪਛਾਣਿਆ ਤਾਂ ਹਕੂਮਤੀ ਕਹਿਰ ਉਸ ਉੱਤੇ ਵਰੇਗਾ ਕਿ ਜੇ ਤੂੰ ਪਛਾਣਦਾ ਸੀ ਤਾਂ ਪਹਿਲਾਂ ਕਿਉਂ ਨਾ ਫੜਵਾਇਆ। ਖੈਰ, ਮੁਖਬਰਾਂ ਨੇ ਪਛਾਣ ਪੱਕੀ ਕਰ ਦਿੱਤੀ। ਹਰਭਗਤ ਨਿਰੰਜਨੀਆਂ ਭਾਈ ਮਤਾਬ ਸਿੰਘ ਨੂੰ ਲੈ ਕੇ ਲਾਹੌਰ ਪਹੁੰਚ ਗਿਆ। ਦੇਖਦਿਆਂ ਹੀ ਜ਼ਕਰੀਆ ਖਾਨ ਬੋਲਿਆ, ਕੋਈ ਆਖਰੀ ਇੱਛਾ? ਬਸ ਇੱਕ ਵਾਰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਵਾ ਦਿਓ। ਇਸ ਨੂੰ ਤਾਰੂ ਸਿੰਘ ਦਿਖਾ ਦਿਓ ਦੂਰੋਂ ਹੀ ਤੇ ਨਾਲ ਦੀ ਨਾਲ ਚਰਖੜੀ ਤੇ ਚਾੜ੍ਹ ਦਿਓ। ਧੰਨ ਭਾਗ। ਕਹਿੰਦਿਆਂ ਭਾਈ ਸਾਹਿਬ ਨੇ ਉੱਪਰ ਵੱਲ ਨੂੰ ਤੱਕਿਆ ਤੇ ਸਿਪਾਹੀ ਭਾਈ ਮਤਾਬ ਸਿੰਘ ਨੂੰ ਲੈ ਕੇ ਤੁਰ ਪਏ। ਉਹਨਾਂ ਦੀ ਨਜ਼ਰ ਭਾਈ ਤਾਰੂ ਸਿੰਘ ਨੂੰ ਲੱਭ ਰਹੀ ਸੀ ਕਿ ਇੱਕ ਥਾਂ ਲਿਜਾ ਕੇ ਸਿਪਾਹੀਆਂ ਨੇ ਉਹਨਾਂ ਨੂੰ ਕਿਹਾ, ਉਹ ਸਾਹਮਣੇ ਕੋਠੜੀ ਵੱਲ ਦੇਖ। ਭਾਈ ਤਾਰੂ ਸਿੰਘ ਨੂੰ ਦੇਖਦਿਆਂ ਹੀ ਭਾਈ ਮਤਾਬ ਸਿੰਘ ਨੂੰ ਚਾਅ ਚੜ੍ਹ ਗਿਆ। ਆਵਾਜ਼ ਗੂੰਜੀ, ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ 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 ਪੰਥ ਦੇ ਵਾਲੀ ਕਲਗੀਧਰ ਪਿਤਾ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਧ ਬਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ। ਗੁਰਬਰ ਅਕਾਲ। ਦੇਗ ਤੇਗ ਫਤਿਹ ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ। ਦੋਹੇ ਸਿੰਘ ਕੁਝ ਚਿਰ ਹੱਥ ਜੋੜ ਕੇ ਇੱਕ ਦੂਜੇ ਵੱਲ ਨੀਵੀਂ ਪਾ ਕੇ ਖਲੋਤੇ ਰਹੇ। ਸਿਪਾਹੀਆਂ ਨੇ ਭਾਈ ਮਤਾਬ ਸਿੰਘ ਨੂੰ ਬੰਨੇ ਹੋਏ ਸੰਗਲਾਂ ਤੋਂ ਖਿੱਚਿਆ। ਮੇਰੀ ਉਡੀਕ ਕਰਿਓ ਤੇ ਅਰਦਾਸ ਕਰਿਓ ਕਿ ਤੁਹਾਡੇ ਵਾਂਗ ਮੇਰੀ ਕੇਸਾਂ ਸੁਆਸਾਂ ਸੰਗ ਨਿਭ ਜਾਏ। ਭਾਈ ਤਾਰੂ ਸਿੰਘ ਬੋਲੇ, ਤੁਹਾਡੀ ਤਾਂ ਐਸੀ ਨਿਭੇਗੀ ਕਿ ਆਉਣ ਵਾਲੀਆਂ ਨਸਲਾਂ ਤੁਹਾਡੇ ਤੋਂ ਨਿਭਾਉਣਾ ਸਿੱਖਿਆ ਕਰਨਗੀਆਂ। ਮਾਵਾਂ ਬੱਚਿਆਂ ਦੇ ਕੇਸ ਸੰਭਾਲਦੀਆਂ ਉਹਨਾਂ ਨੂੰ ਤੁਹਾਡੀਆਂ ਸਾਖੀਆਂ ਸੁਣਾਇਆ ਕਰਨਗੀਆਂ। ਸਿੱਖੀ ਤੋਂ ਡੋਲਣ ਵਾਲਿਆਂ ਨੂੰ ਤੁਹਾਡੀਆਂ ਮਿਸਾਲਾਂ ਦਿੱਤੀਆਂ ਜਾਇਆ ਕਰਨਗੀਆਂ। ਤੁਸੀਂ ਮੇਰੀ ਅਰਦਾਸ ਕਰਿਓ ਕਿ ਮੇਰਾ ਸਿਦਕ ਚਰਖੜੀ ਤੋਂ ਤਕੜਾ ਰਹੇ। ਭਾਈ ਮਤਾਬ ਸਿੰਘ ਹੱਥ ਜੋੜਦਿਆਂ ਬੋਲੇ। ਦੋਹਾਂ ਨੇ ਇੱਕ ਦੂਜੇ ਵੱਲ ਆਖਰੀ ਨਿਗਾਹ ਸੁੱਟੀ ਤਾਂ ਪਿਆਰ ਦੋਹਾਂ ਦੀਆਂ ਅੱਖਾਂ ਵਿੱਚੋਂ ਪਾਣੀ ਬਣ ਕੇ ਵਹਿ ਤੁਰਿਆ। ਭਾਈ ਮਤਾਬ ਸਿੰਘ ਨੂੰ ਜੇ ਹੁਣ ਕੁਝ ਸਾਫ਼ ਦਿਸ ਰਿਹਾ ਸੀ ਤਾਂ ਉਹ ਸੀ ਚਰਖੜੀ। ਉਹਨਾਂ ਨੂੰ ਚਰਖੜੀ ਤੇ ਚਾੜ੍ਹਿਆ ਗਿਆ। ਜਲਾਦਾਂ ਨੇ ਪੁੜ ਘੁਮਾਉਣੇ ਸ਼ੁਰੂ ਕੀਤੇ। ਸਿੰਘ ਦੀ ਗੁਰੂ ਗੁਰੂ ਦੀ ਧੁਨੀ ਟੁੱਟਦੀਆਂ ਹੱਡੀਆਂ ਨਾਲੋਂ ਉੱਚੀ ਸੁਣਾਈ ਦੇ ਰਹੀ ਸੀ। ਸਰੀਰ ਵਿੱਚੋਂ ਵਗਦੇ ਲਹੂ ਨੂੰ ਧਰਤੀ ਨਮਨ ਕਰ ਰਹੀ ਸੀ। ਕਹਿੰਦੇ ਨੇ ਉਹ ਧਰਤੀ ਉਪਜਾਊ ਹੁੰਦੀ ਹੈ ਜਿੱਥੇ ਸ਼ਹੀਦਾਂ ਸੂਰਮਿਆਂ ਦੀ ਰਤ ਡੁੱਲੇ। ਸ਼ਾਇਦ ਇਸੇ ਕਰਕੇ ਪੰਜਾਬ ਦੀ ਭੋਇੰ ਇੰਨੀ ਜ਼ਰਖੇਜ਼ ਹੈ। ਚਰਖੜੀਆਂ ਭਾਵੇਂ ਸਰੀਰਾਂ ਦੇ ਟੁਕੜੇ ਟੁਕੜੇ ਕਰ ਦੇਣ, ਪਰ ਖਾਲਸੇ ਦੀ ਖੇਡ ਤਾਂ ਦੇਹਾਂ ਤੋਂ ਪਾਰ ਦੀ ਹੈ। ਰੂਹਾਂ ਨੂੰ ਚੀਰਨ ਵਾਲੀ ਕੋਈ ਚਰਖੜੀ ਅੱਜ ਤੱਕ ਬਣੀ ਹੀ ਨਹੀਂ।
ਚਾਂਦਨੀ ਚੌਂਕ ਹੋਵੇ ਭਾਵੇਂ ਨਖਾਸ ਚੌਂਕ, ਗੁਰੂ ਕੇ ਲਾਲਾਂ ਨੇ ਕਦੇ ਗੁਰੂ ਤੋਂ ਸਿਰ ਲੁਕੋ ਕੇ ਨਹੀਂ ਰੱਖੇ, ਸਿਰ ਲੁਕੋ ਕੇ ਨਹੀਂ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।